ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆ ਜੀ ਸਾਡੇ ਪਿੰਡ ਦਾ ਸਰਕਾਰੀ ਸਕੂਲ, ਜਿੱਥੇ ਅਸੀਂ ਨਿੱਕੇ ਹੁੰਦੇ ਫੱਟੀਆਂ ਪੋਚਦੇ ਹੁੰਦੇ ਸੀਗੇ ਤੇ ਜਿੱਥੇ ਅਸੀਂ ਨਿੱਕੇ ਹੁੰਦੇ ਪੜ੍ਹਦੇ ਹੁੰਦੇ ਸੀਗੇ। ਤੇ ਕਿਹੜੇ ਕਿਹੜੇ ਭਰਾ ਪਹਿਲਿਆਂ ਟਾਈਮਾਂ ਦੇ ਵਿੱਚ ਫੱਟੀਆਂ ਪੋਚਦੇ ਹੁੰਦੇ ਸੀਗੇ ਤੇ ਪਹਿਲਾਂ ਵਾਲਾ ਟਾਈਮ ਸਹੀ ਸੀਗਾ ਕਿ ਹੁਣ ਵਾਲਾ ਟਾਈਮ ਸਹੀ ਆ, ਦੱਸਿਓ ਜ਼ਰੂਰ ਕਮੈਂਟ ਕਰਕੇ। ਇਹ ਆ ਸਾਡੇ ਪਿੰਡ ਦਾ ਸਰਕਾਰੀ ਪ੍ਰਾਇਮਰੀ ਸਕੂਲ, ਜਿੱਥੇ ਅਸੀਂ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਪੜ੍ਹੇ ਆ। ਤੇ ਆ ਜਾਓ, ਆਪਾਂ ਦਿਖਾਉਂਦੇ ਆ ਤੁਹਾਨੂੰ ਸਕੂਲ ਦੀ ਲੋਕੇਸ਼ਨ ਪੂਰੀ। ਆ ਵੇਖ ਸਕਦੇ ਆ ਤੁਸੀਂ, ਪਹਿਲਾਂ ਨਾਲੋਂ ਸਕੂਲ ਬਹੁਤ ਵਧੀਆ ਬਣ ਗਿਆ ਸਰਕਾਰੀ ਵੀ। ਐਵੇਂ ਲੱਖਾਂ ਰੁਪਈਆ ਖਰਚ ਕਰਨ ਨਾਲੋਂ ਵੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੋ ਯਾਰ। ਆਹ ਤੁਸੀਂ ਲੋਕੇਸ਼ਨ ਵੇਖ ਸਕਦੇ ਆ ਮੇਰੇ ਪਿੰਡ ਦੇ ਸਕੂਲ ਦੀ। ਕੱਲੀ ਕੱਲੀ ਚੀਜ਼ ਵੇਖਣ ਵਾਲੀ ਆ ਇੱਥੇ। ਉਦੋਂ ਪਹਿਲਾਂ ਉਹ ਕਿਆਰੀਆਂ ਕਿਊਰੀਆਂ ਬਣੀਆਂ ਹੁੰਦੀਆਂ, ਬੂਟੇ ਬਾਟੇ ਅਸੀਂ ਪਹਿਲਾਂ ਬਹੁਤ ਲਾਉਂਦੇ ਰਹੇ ਆ, ਲਾਏ ਵੀ ਬਹੁਤ ਆ। ਤੇ ਆਹ ਵੇਖ ਸਕਦੇ ਆ ਤੁਸੀਂ ਸਕੂਲ ਆ, ਝੂਲੇ ਝਾਲੇ ਲੱਗੇ ਹੋਏ ਆ ਤੇ ਵਿੱਚ ਆ ਸਾਈਨ ਬਣੇ ਹੋਏ ਆ ਡੋਡੀ। ਆਹ ਹੈਗਾ ਇੱਧਰਲੇ ਪਾਸੇ ਦਫ਼ਤਰ। ਤੇ ਸਿਰਾ ਗੱਲਬਾਤ ਆ ਸਕੂਲ ਦੀ। ਪਹਿਲਿਆਂ ਟਾਈਮਾਂ ਦੇ ਵਿੱਚ ਇੱਥੇ ਆ ਇੱਧਰ ਸਾਡਾ ਕਮਰਾ ਹੁੰਦਾ ਸੀਗਾ ਤੇ ਇੱਥੇ ਅਸੀਂ ਨਿੱਕੇ ਹੁੰਦੇ ਆਹ ਜਿਹੜੀ ਖੇਲ ਸੀਗੀ, ਜਿਹੜੀ ਅਸੀਂ ਜਿੱਥੇ ਫੱਟੀਆਂ ਪੋਚਦੇ ਹੁੰਦੇ ਸੀਗੇ। ਦੱਸਿਓ ਜ਼ਰੂਰ ਮੇਰੇ ਪਿੰਡ ਵਾਲੇ ਭਰਾ ਵੀ, ਵੀ ਇੱਥੇ ਆ ਜਿਹੜੀ ਖੇਲ ਬਣੀ ਹੁੰਦੀ ਸੀਗੀ, ਉਹ ਟੂਟੀਆਂ ਲੱਗੀਆਂ ਹੋਈਆਂ ਸਾਹਮਣੇ, ਇੱਥੇ ਅਸੀਂ ਫੱਟੀਆਂ ਪੋਚਦੇ ਰਹੇ ਹਾਂ। ਤੇ ਕਿਹੜੇ ਕਿਹੜੇ ਭਰਾ ਪਹਿਲਿਆਂ ਟਾਈਮਾਂ ਦੇ ਵਿੱਚ ਫੱਟੀਆਂ ਪੋਚਦੇ ਰਹੇ, ਉਹ ਵੀ ਜ਼ਰੂਰ ਦੱਸਿਓ। ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਤੁਸੀਂ ਸਕੂਲ ਮੇਰੇ ਪਿੰਡ ਦਾ ਵੇਖ ਸਕਦੇ ਆ। ਆਹ ਊੜਾ ਆੜਾ ਲਿਖਿਆ ਹੋਇਆ ਇੱਧਰ ਤੇ ਆਹ ਫੋਟੋਆਂ ਬਣੀਆਂ ਹੋਈਆਂ ਨਾਲ ਦੀ ਨਾਲ। ਆਹ ਉੱਤੇ ਵੇਖ ਸਕਦੇ ਆ, ਆਹ ਫੱਟੀ ਬਣੀ ਹੋਈ ਆ। ਆਹ ਵੀ ਕਦੇ ਇਹ ਵੀ ਕੋਈ ਟਾਈਮ ਸੀਗਾ ਯਾਰ ਕਦੇ, ਹਨਾ? ਬਹੁਤ ਵਧੀਆ ਟਾਈਮ ਸੀ ਉਹ। ਆਹ ਸ਼ਾਹੀ ਇੱਧਰ ਆ, ਚਾਬੀ, ਉਹ ਨਿਸ਼ਾਨ ਸਾਰੇ ਬਣੇ ਹੋਏ ਆ। ਜੇ ਉਹ ਟਾਈਮ ਮੁੜ ਕੇ ਆ ਜੇ ਫੇਰ ਦੁਬਾਰਾ ਤੇ ਕਿੰਨਾ ਯਾਰ ਸਿਰਾ ਗੱਲਬਾਤ ਹੋਊਗੀ। ਪਹਿਲਾਂ ਵਾਲਾ ਟਾਈਮ ਤੁਸੀਂ ਭਾਲਦੇ ਆ ਕਿ ਹੁਣ ਵਾਲਾ ਟਾਈਮ ਸਹੀ ਆ ਕਿ ਪਹਿਲਾਂ ਵਾਲਾ ਟਾਈਮ ਸਹੀ ਸੀਗਾ, ਜ਼ਰੂਰ ਦੱਸਿਓ। ਆਹ ਵੇਖ ਸਕਦੇ ਤੁਸੀਂ ਮੇਰੇ ਸਕੂਲ ਦੀ ਲੋਕੇਸ਼ਨ ਸਾਰੀ। ਹੁਣ ਤਾਂ ਦੁਬਾਰੇ ਕਹੀਦਾ ਵੀ ਉਹੀ ਟਾਈਮ ਮੁੜ ਆਵੇ ਕਿਤੇ, ਹਨਾ। ਤੇ ਨਾਲੇ ਇੱਕ ਗੱਲ ਹੋਰ ਦੱਸਿਓ ਵੀ ਤੁਸੀਂ ਜਿਹੜੇ ਆਪਣਾ ਜਵਾਕ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਜਿਨ੍ਹਾਂ ਦੇ ਪੜ੍ਹਦੇ ਆ ਜਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਆ, ਵੀ ਤੁਸੀਂ ਸਰਕਾਰੀ ਸਕੂਲਾਂ ਦੇ ਵਿੱਚ ਜਵਾਕ ਪੜ੍ਹਾ ਕੇ ਰਾਜੀ ਆ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਲੱਖਾਂ ਰੁਪਈਆ ਖਰਚ ਕੇ ਰਾਜੀ ਆ?
ਸਰਕਾਰੀ ਸਕੂਲਾਂ ਦੇ ਵਿੱਚ ਵੀ ਹੁਣ ਤਾਂ ਇੰਗਲਿਸ਼ ਵਧੀਆ ਹੁਣ ਤਰੀਕੇ ਨਾਲ ਮਾਸਟਰ ਪੜ੍ਹਾਉਂਦੇ ਆ ਤੇ ਹੁਣ ਜਿੰਦੇ ਲੱਗੇ ਹੋਏ ਆ, ਨਹੀਂ ਤੁਹਾਨੂੰ ਦਿਖਾਉਣਾ ਸੀਗਾ ਅੰਦਰਲਾ ਮਾਹੌਲ ਵੀ, ਅੰਦਰਲੇ ਜਿਹੜੇ ਆਪਣੇ ਕੰਪਿਊਟਰ ਜਾਂ ਹੋਰ ਕੋਈ ਵੀ ਹੈ ਨਾ ਨਵੀਆਂ ਚੀਜ਼ਾਂ ਲੱਗੀਆਂ ਹੋਈਆਂ, ਉਹ ਸਭ ਕੁਝ ਦਿਖਾਉਣਾ ਸੀਗਾ ਵੀ ਸਰਕਾਰੀ ਸਕੂਲ ਵੀ ਕਿਸੇ ਨਾਲੋਂ ਘੱਟ ਨਹੀਂ ਰਹਿ ਗਏ ਹੁਣ ਪ੍ਰਾਈਵੇਟ ਸਕੂਲਾਂ ਨਾਲੋਂ, ਜਿੱਥੇ ਆਪਾਂ ਲੱਖਾਂ ਰੁਪਈਏ ਖਰਚ ਦਿੰਦੇ ਜਵਾਕਾਂ ਦੇ, ਤੇ ਉਹ ਆਪਾਂ ਸਰਕਾਰੀ ਸਕੂਲਾਂ ਦੇ ਵਿੱਚ ਜਵਾਕ ਪੜ੍ਹਾਈਏ ਤੇ ਪੈਸੇ ਵੀ ਨਾਲੇ ਬਚਣਗੇ ਤੇ ਵਧੀਆ ਤਰੀਕੇ ਨਾਲ ਜਵਾਕ ਪੜ੍ਹਨਗੇ। ਮਾਸਟਰ ਵੀ ਮੇਰੇ ਪਿੰਡ ਦੇ ਬਹੁਤ ਵਧੀਆ ਤਰੀਕੇ ਦੇ ਨਾਲ ਪੜ੍ਹਾਉਂਦੇ ਆ, ਪੰਜਾਬੀ, ਇੰਗਲਿਸ਼ ਸਭ ਕੁਛ ਹੀ ਚੱਲਦਾ ਪੜ੍ਹਾਉਂਦੇ ਆ। ਤੇ ਜਿਵੇਂ ਹੁਣ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਵੇਂ ਤੁਸੀਂ ਵੇਖਦੇ ਆ ਨਾ, ਪੰਜਾਬੀ ਘੱਟ ਪੜ੍ਹਾਈ ਜਾਂਦੀ ਆ ਤੇ ਇੰਗਲਿਸ਼ ਬਾਹਲੀ ਪੜ੍ਹਾਈ ਜਾਂਦੀ ਆ, ਠੀਕ ਆ, ਜਾਂ ਹਿੰਦੀ ਪੜ੍ਹਾਉਂਦੇ ਆ ਸਭ ਤੋਂ ਵੱਧ। ਪ੍ਰਾਈਵੇਟ ਸਕੂਲਾਂ ਦੇ ਵਿੱਚ ਹਿੰਦੀ ਸਭ ਤੋਂ ਜ਼ਿਆਦਾ ਪੜ੍ਹਾਈ ਜਾਂਦੀ ਆ, ਜਿੱਥੇ ਪੰਜਾਬੀ ਨੂੰ ਪੁੱਛਦਾ ਹੀ ਕੋਈ ਨਹੀਂ ਉੱਥੇ। ਪਰ ਸਰਕਾਰੀ ਸਕੂਲਾਂ ਦੇ ਵਿੱਚ ਪੰਜਾਬੀ, ਅੰਗਰੇਜ਼ੀ, ਹਿੰਦੀ ਸਭ ਤੋਂ ਪਹਿਲ ਦਿੰਦੇ ਆ ਸਰਕਾਰੀ ਸਕੂਲ ਵਾਲੇ ਪੰਜਾਬੀ ਨੂੰ। ਆਹ ਜਿਹੜੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਆ ਜਿਹੜੀਆਂ, ਇਹ ਕਿਤੇ ਪ੍ਰਾਈਵੇਟ ਸਕੂਲਾਂ 'ਚ ਕਿਤੇ ਦੱਸਿਓ ਵੀ ਕਿਤੇ ਤੁਸੀਂ ਵੇਖੀਆਂ ਹੁਣ, ਬਹੁਤ ਘੱਟ ਹੋਣਗੀਆਂ, ਪਰ ਇਹ ਸਰਕਾਰੀ ਸਕੂਲ ਦੀਆਂ ਤਸਵੀਰਾਂ ਵਾ ਤੇ ਬਹੁਤ ਖੂਬਸੂਰਤ ਤਸਵੀਰਾਂ ਵਾ ਤੇ ਬਹੁਤ ਵਧੀਆ ਸਕੂਲ ਆ ਤੇ ਸਾਡੇ ਪਿੰਡ ਦੇ ਮਾਸਟਰ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਪੜ੍ਹਾਉਂਦੇ ਆ ਤੇ ਤੁਸੀਂ ਜ਼ਰੂਰ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਓ ਜੀ ਜਵਾਕ। ਧੰਨਵਾਦ ਜੀ। ਤੇ ਬਾਕੀ ਦੱਸਿਓ ਸਕੂਲ ਮੇਰੇ ਪਿੰਡ ਦਾ ਕਿੱਦਾਂ ਦਾ ਲੱਗਾ, ਵੀ ਜਿੱਥੇ ਅਸੀਂ ਨਿੱਕੇ ਹੁੰਦੇ ਬਚਪਨ ਹੈ ਨਾ ਵੀ ਇੱਥੇ ਲੰਘਾਇਆ, ਸਕੂਲੇ ਪੜ੍ਹਦੇ ਰਹੇ ਹਾਂ, ਪੰਜਵੀਂ ਤੱਕ ਪੜ੍ਹੇ ਇੱਥੇ ਤੇ ਫੱਟੀਆਂ ਪੋਚਦੇ ਰਹੇ ਹਾਂ ਨਿੱਕੇ ਹੁੰਦੇ। ਬਹੁਤ ਵਧੀਆ ਟਾਈਮ ਸੀ ਉਹ।